ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਬਾਠ, ਇੰਡੀਆ ਨਿਊਜ਼ ਪੰਜਾਬ ਤੋਂ। ਅੱਜ ਮੈਂ ਇੱਥੇ ਪਹੁੰਚਿਆ ਨਗਰ ਸੋਮਲ ਖੇੜੀ ਵਿਖੇ, ਜਿੱਥੇ ਕਿ ਪੰਜ ਰੋਜ਼ਾ ਧਾਰਮਿਕ ਦੀਵਾਨ ਸੰਤ ਗੁਰਚਰਨ ਸਿੰਘ ਗੱਦੀ ਨਸ਼ੀਨ ਰੋੜੇਵਾਲ ਸਾਹਿਬ ਵੱਲੋਂ ਸਜਾਏ ਗਏ। ਇਸ ਸਮਾਗਮ ਦੇ ਵਿੱਚ 5 ਦਿਨ 1 ਤੋਂ ਲੈ ਕੇ 4 ਵਜੇ ਤੱਕ ਸੰਤਾਂ ਵੱਲੋਂ ਤੇ ਸੰਗਤਾਂ ਵੱਲੋਂ ਦੀਵਾਨ ਦੀ ਹਾਜ਼ਰੀ। ਇਸ ਦੀਵਾਨ ਦੇ ਵਿੱਚ ਕਥਾ ਕੀਰਤਨ ਤੇ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਗਿਆ ਤੇ ਅੰਮ੍ਰਿਤ ਛਕੋ, ਨਾਮ ਜਪੋ, ਵੰਡ ਛਕੋ ਦਾ ਲਈ ਪ੍ਰੇਰਿਤ ਕੀਤਾ ਗਿਆ। ਇਸ ਸਮੇਂ ਇਲਾਕੇ ਦੇ ਅਨੇਕਾਂ ਹੀ ਜਥੇਦਾਰ ਪਹੁੰਚੇ। ਠੇਕੇਦਾਰ ਜਤਿੰਦਰ ਸਿੰਘ ਸੋਮਲ ਵੱਲੋਂ ਸਾਰੇ ਆਏ ਜਥੇਦਾਰਾਂ ਦਾ, ਨਗਰ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਸੰਗਤਾਂ ਦਾ ਧੰਨਵਾਦ ਕਰਿਆ ਗਿਆ ਤੇ ਜੀ ਆਇਆਂ ਆਖਿਆ ਗਿਆ। ਆਓ ਆਪਾਂ ਚੱਲਦੇ ਹਾਂ, ਚੱਲ ਰਹੇ ਸਮਾਗਮ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਪਿੰਡ ਸੋਮਲ ਖੇੜੀ, ਜਿੱਥੇ ਕਿ ਪੰਜ ਦੀਵਾਨਾਂ ਦੀ ਬਖਸ਼ਿਸ਼ ਹੋਈ ਹੈ। ਰੋੜੇਵਾਲ ਸਾਹਿਬ ਤੋਂ ਗੱਦੀ ਨਸ਼ੀਨ ਸੰਤ ਬਾਬਾ ਗੁਰਚਰਨ ਸਿੰਘ ਜੀ ਮਹਾਰਾਜ, ਜੋ ਕਿ ਅੱਜ ਪੰਜਵਾਂ ਦੀਵਾਨ ਹੈ। ਔਰ ਇੱਥੇ ਅਨੇਕਾਂ ਹੀ ਸਾਧੂ ਮਹਾਂਪੁਰਖਾਂ ਨੇ ਹਾਜ਼ਰੀ ਲਵਾਈ ਹੈ, ਜਥੇ ਨੇ ਹਾਜ਼ਰੀ ਲਵਾਈ ਹੈ। ਔਰ ਪ੍ਰਾਚੀਨ ਡੇਰਾ ਗੁਰਦੁਆਰਾ ਗੁਰੂਸਰ ਸਾਹਿਬ ਤੋਂ ਵੀ ਸੰਗਤਾਂ ਆਈਆਂ ਨੇ। ਔਰ ਨਗਰ
ਬਿਲਕੁਲ ਨਜ਼ਦੀਕ ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ ਸਿੱਧਸਰ ਦੀ ਧਰਤੀ ਦੇ ਉੱਤੇ ਉਹਨਾਂ ਦੇ ਚਰਨ ਪਏ। ਬਹੁਤ ਸੰਗਤਾਂ ਬੈਠੀਆਂ ਹਨ ਜਿਨ੍ਹਾਂ ਨੇ ਇਹ ਕੈਸਟਾਂ ਦੇ ਵਿੱਚ ਇਹ ਬਚਨ ਸਰਵਣ ਕੀਤਾ ਹੋਣਾ ਕਿ ਕਿਵੇਂ ਉਹਨਾਂ ਨੇ ਬਚਨ ਕੀਤਾ ਕਿ ਮੈਂ ਭਾਈ ਜਿੱਥੇ ਦੁੱਧ ਦਹੀਂ ਦੀ ਇੰਨੀ ਕਿਰਪਾ ਹੈ, ਉਸੇ ਘਰ ਦੇ ਵਿੱਚ ਮੈਂ ਜਾਣਾ ਕਿੱਥੇ ਆ, ਮੈਂ ਉੱਥੇ ਹੀ ਆ ਜਾਵਾਂਗਾ।
ਇਹ ਉਹੀ ਜੋਤ ਸੀ ਜਿਹੜੀ ਸਰੀਰ ਦਾ ਪਲਟਾ ਦੇ ਕੇ ਆਪਾਂ ਨੂੰ ਦਰਸ਼ਨ ਦੇ ਰਹੀ ਸੀ। ਮੇਰੇ ਗੁਰਦੇਵ ਜੀ ਇੱਕ ਕੈਸਟ ਦੇ ਵਿੱਚ ਦਾਸ ਨੇ ਸਰਵਣ ਕੀਤਾ ਹੈ, ਸਿੱਧਸਰ ਦੀ ਧਰਤੀ ਦਾ ਬਚਨ ਕਿ ਸੰਤ ਮਹਾਰਾਜ ਜੀ ਨੇ ਬਚਨ ਕੀਤਾ ਕਿ ਜਿਹੜੀ ਇਹ ਮਰਦੰਗ ਢੋਲਕੀ ਆ, ਜੇ ਇਹਨੂੰ ਬਘਿਆੜ ਦੀ ਖੱਲ ਦੀ ਖੱਲ ਮੜਾ ਕੇ ਮੜ੍ਹੀ ਜਾਵੇ ਤਾਂ ਬਾਕੀ ਦੀਆਂ ਢੋਲਕੀਆਂ ਆਪਣੇ ਆਪੇ ਬੰਦ ਹੋ ਜਾਂਦੀਆਂ। ਗੁਰਦੇਵ ਜੀ ਬਚਨ ਕਰ ਰਹੇ ਸੀ ਕਿ ਮੇਰੇ ਪਿਤਾ ਜੀ ਨੇ ਪਤਾ ਨਹੀਂ ਕਿੱਥੋਂ ਬਘਿਆੜ ਦੀ ਖੱਲ, ਬਘਿਆੜ ਮਾਰਿਆ, ਉਹਦੀ ਖੱਲ ਉਤਰਵਾਈ ਅਤੇ ਉਸ ਦੀ ਖੱਲ ਦੀ ਇੱਕ ਮਰਦੰਗ ਨੂੰ ਮੜ੍ਹਿਆ ਗਿਆ। ਉਸ ਸਮੇਂ ਦੇ ਵਿੱਚ ਕਹਿੰਦੇ ਆਪਣੇ ਆਪ ਹੀ ਜੋ ਆਲੇ ਦੁਆਲੇ ਦੀਆਂ ਢੋਲਕੀਆਂ ਸੀ, ਉਹ ਬੰਦ ਹੋ ਗਈਆਂ। ਅਗਲਾ ਬਚਨ ਸੀ ਕੈਸਟ ਦੇ ਵਿੱਚ ਬਹੁਤ ਸੰਗਤ, ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਕਿ ਕੈਸਟ ਦੇ ਵਿੱਚ ਹੋਰਾਂ ਨੇ ਵੀ ਇਹ ਬਚਨ ਸਰਵਣ ਕੀਤਾ ਹੋਣਾ। ਕਹਿੰਦੇ ਹੁਣ ਤਾਂ ਇਹ ਰੋੜੇਵਾਲ ਸਾਹਿਬ ਦੀ ਢੋਲਕੀ ਹੀ ਵੱਜੂਗੀ। ਜਿੰਨੀ ਵੀ ਮਲਵਈ ਕੀਰਤਨ ਦੇ ਵਿੱਚ ਵੱਜ ਰਹੀ ਆ, ਕਹਿੰਦੇ ਇਹ ਰੋੜੇਵਾਲ ਸਾਹਿਬ ਦੀ ਹੀ ਢੋਲਕੀ ਵੱਜੂਗੀ। ਸੋ ਸਾਧ ਸੰਗਤ ਜੀ, ਉਹਨਾਂ ਦਾ ਬਚਨ ਸੀ, ਆਪਾਂ ਦੇਖ ਰਹੇ ਹਾਂ, ਸਰਵਣ ਕਰ ਰਹੇ ਹਾਂ ਕਿ ਮੌਜੂਦਾ ਮਹਾਂਪੁਰਸ਼ ਮਹਾਰਾਜ ਜੀਆਂ ਤੋਂ ਬਾਅਦ ਇੱਕ ਵਾਰੀ ਐਦਾਂ ਹੋ ਗਿਆ ਸੀ ਕਿ ਜਿਵੇਂ ਇੱਕ ਕਾਲ ਪੈ ਗਿਆ ਹੁੰਦਾ ਸੰਗਤਾਂ ਨੂੰ, ਹੁਣ ਕੀ ਬਣੂਗਾ, ਸਭ ਦੇ ਹਿਰਦੇ ਵਲੂੰਧਰੇ ਗਏ ਸਨ। ਪਰ ਅੱਜ ਇਹਨਾਂ ਦੇ ਉੱਤੇ ਕਿੰਨੀ ਕਿਰਪਾ ਹੋਈ ਕਿ ਸੰਗਤਾਂ ਨੂੰ ਉਸੇ ਤਰ੍ਹਾਂ ਅੱਜ ਆਪਾਂ ਨੂੰ ਦਰਸ਼ਨ ਦਿਦਾਰੇ ਵੀ ਦੇ ਰਹੇ ਹਨ ਤੇ ਸਾਡੇ ਦੁੱਖ ਸੁੱਖ ਦੇ ਵਿੱਚ, ਸਾਡੇ ਹਰ ਇੱਕ ਕਾਰਜ ਦੇ ਵਿੱਚ ਸਾਨੂੰ ਉਸੇ ਤਰ੍ਹਾਂ ਦਿਲਾਸਾ ਦੇ ਰਹੇ ਹਨ। ਸੋ ਮੇਰੀ ਇਹ ਬੇਨਤੀ ਹੈ ਸਾਰੀ ਸੰਗਤ ਨੂੰ ਕਿ 13 ਤਰੀਕ ਨੂੰ।